ਵਾਹਿਗੁਰੂ ਜੀ ਕੀ ਫਤਿਹ।
ਪਿਤਾ ਆਪ ਕਾ ਧਰਤ ਮਹਾਤ।
ਲਾਇ ਆਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਵਾਚਕ।
ਨਾਮ ਦਾ ਨਾਮ ਦਾ ਨਾਮ ਨਾਲ ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਚੁੱਕੋ ਚੁੱਕਣ ਧਰਮ ਕਾ ਜੈ ਜੈ ਕਰਤਾ ਅਕਾਲ ਤਖਤ ਬੋਲੋ ਜੀ। ਸਿੱਖਾਂ ਦਾ ਮੰਨੀ ਮਾਂ ਗੁਰੂ ਜੀ ਮਸਤਕ ਦਾ ਲੜਕਾ ਅਵਤਾਰ ਸਾਹਿਬ ਦੇ ਪੰਥ ਦੇ ਸਦਾ ਸਹਾਈ ਪਿਤਾ ਜੀ ਸ੍ਰੀ ਨਨਕਾਣਾ ਸਾਹਿਬ ਰੋਜ਼ ਗੁਰਦੁਆਰੇ ਗੁਰਧਾਮਾਂ ਤੋਂ ਪੰਥ ਨੂੰ ਜੋੜਿਆ ਗਿਆ। ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਪਏ ਖਾਲਸਾ ਜੀ ਬਖਸ਼ੇ ਪਾਣਿਆਂ ਦੇ ਮਾਣ ਤੇ ਤਾਣਿਆਂ ਦੇ ਤਾਣ, ਵਿਰਲਿਆਂ ਦੀ ਓਟ, ਨਿਆਸਿਆਂ ਦੇ ਆਸਰੇ ਸੰਗਤ ਜੀਵਨ ਨਵਾਜ਼ੀ ਚਰਨਾਂ ਕਮਲਾਂ ਵਿੱਚ ਬੇਨਤੀ ਜੋਦਰੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦਾ ਅਟਲ ਫਰਮਾਨ ਜਿਹਾ ਜੀ ਕਿਸੇ ਆਸੇ ਨਾ ਹੁਕਮ ਤੁਮਾਰੇ ਭੱਲੇ ਆਵੇ ਨਾਮ ਕਾਰ ਸੱਚੇ ਹੁੰਦੇ ਮਹਾਵਾਕਾਂ ਅਨੁਸਾਰ ਦਰ ਘਰ ਦੇ ਸੇਵਕ ਸਰਦਾਰ ਕੁਲਵੰਤ ਸਿੰਘ ਕਾਂਤੀ ਪਹਿਰੇਦਾਰ, ਉਹਨਾਂ ਦੇ ਸੁਪੁੱਤਰ ਸਰਦਾਰ ਅੰਮ੍ਰਿਤਪਾਲ ਸਿੰਘ ਸੰਧੂ ਸਮੂਹ ਪਰਿਵਾਰ ਵੱਲੋਂ ਆਪ ਜੀ ਦੇ ਚਰਨਾਂ ਦਾ ਮੋਢਾ ਪਿਆ ਤੱਕਦੇ ਹੋਏ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ। ਫਿਰ ਸੰਗਤੀ ਪਿੰਡ ਵਟਾਈ ਦੀ ਸਹਿਜ ਪਾਠ ਕਰਨਾ ਕਰਵਾ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਭੋਗ ਪਾਏ ਉਹਦੇ ਉਪਰੰਤ ਆਪ ਜੀ ਦਰਬਾਰ ਸਾਹਿਬ ਵਿੱਚ ਰਾਗੀ ਸਿੰਘਾਂ ਨੇ ਕੀਰਤਨ ਦਰਬਾਰ ਸਜਾਏ ਨੇ। ਬਾਣੀ ਦੇ ਜਾਪ ਕਰਦਿਆਂ ਕੋਲੋਂ, ਕੀਰਤਨ ਕਰਦਿਆਂ ਕੋਲੋਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਕਰਨੇ ਅੱਗੇ ਵਾਸਤੇ ਸਮਰੱਥ ਬਖਸ਼ੀ। ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਭਨਾ ਮਰਨ ਆਇਆ ਵਿਛੋੜਾ।
ਹਰੇਕ ਇਨਸਾਨ ਨੂੰ ਕਿਸੇ ਨਾ ਕਿਸੇ ਨੂੰ ਦੇਖ ਕੇ ਢਾਰਸ ਲੈਣੀ ਪੈਂਦੀ। ਆਹ ਹਾਲੇ ਦਸ ਦਿਨ ਪਹਿਲਾਂ ਹੋਇਆ, ਰੌਂਗਟੇ ਖੜੇ ਹੋ ਗਏ। ਇੱਕ ਪਰਿਵਾਰ ਜਾ ਕੇ ਇੰਗਲੈਂਡ ਦੇ ਵਿੱਚ ਸੈੱਟ ਹੋਇਆ ਪਹਿਲਾਂ, ਇਹ ਸਾਰਾ ਕੁਝ ਇੰਗਲੈਂਡ ਦੇ ਵਿੱਚ ਸੈੱਟ ਕਰਕੇ ਫਿਰ ਆਪਣੇ ਪਰਿਵਾਰ ਨੂੰ ਲੈਣ ਵਾਸਤੇ ਆ ਗਿਆ ਕਿ ਮੈਂ ਸਾਰਾ ਕੁਝ ਉੱਥੇ ਸੈੱਟ ਕਰਿਆ ਆ, ਹੁਣ ਤੁਹਾਨੂੰ ਲੈਣ ਵਾਸਤੇ ਆਇਆ। ਸੰਸਾਰ ਨੂੰ ਮੰਗਣਾ ਪੈ ਗਿਆ। ਮੈਂ ਟੀਵੀ ਵਿੱਚੋਂ ਕੱਲ੍ਹ ਸਾਰਿਆਂ ਨੇ ਅਖਬਾਰ 'ਚ ਪੜ੍ਹੀ ਹੋਊ ਖਬਰ, ਕੀ ਕਹਿਣਾ ਚਾਹੁੰਦੇ ਹੋ? ਸਾ ਕੁਲਵੰਤ ਸਿੰਘ ਸੰਧੂ ਵਰਗਾ ਇਨਸਾਨ ਸਾਨੂੰ ਸਾਰਿਆਂ ਨੂੰ ਬਿਲਕੁਲ ਕਦੇ ਮਿਲ ਨਹੀਂ ਸਕਦਾ। ਜਿੱਥੇ ਪਰਿਵਾਰ ਨੂੰ ਐਡਾ ਵੱਡਾ ਗਹਿਰਾ ਸਦਮਾ ਲੱਗਿਆ, ਉਹ ਸਾਡੇ ਇਲਾਕੇ ਦੇ ਇੱਕ ਸ਼ਾਨ ਸੀ। ਔਰ ਜੋ sahnewal ਦੇ ਵਿੱਚ ਜਿੰਨੇ ਕੰਮ ਹੋਏ ਨੇ, ਮੈਂ ਸਮਝਦਾ ਇਹ ਸਾਰੀ ਉਹਦੀ ਹਿੰਮਤ ਸੀ, ਬਹੁਤ ਵੱਡਾ ਉਹਦਾ ਯੋਗਦਾਨ ਸੀ। ਸੋ ਪਰਿਵਾਰ ਨੂੰ ਵੀ ਬੜਾ ਵੱਡਾ ਘਾਟਾ ਪਿਆ। ਅਸੀਂ ਵੀ ਮਹਿਸੂਸ ਕਰਦੇ ਹਾਂ, ਸਾਡਾ ਆਪਣਾ ਨਿੱਜੀ ਸਾਥੀ ਅਸੀਂ ਸਾਡੇ ਕੋਲੋਂ ਖੁੱਸ ਗਿਆ, ਸਾਨੂੰ ਵੀ ਬਹੁਤ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਸੇ ਤਰੀਕੇ ਦੇ ਨਾਲ ਸਮਾਜ ਦੀ ਪਰਿਵਾਰ ਸੇਵਾ ਕਰ ਸਕੇ।
ਬਸ।
ਇਹ ਇੱਥੇ ਲਾ ਲਓ।
ਸਰਦਾਰ ਕੁਲਵੰਤ ਸਿੰਘ ਕਾਂਤੀ ਬਹੁਤ ਹੀ ਸਮਾਜ ਸੇਵੀ ਸੀ। ਇਸ ਵਿਛੋੜੇ ਨਾਲ ਸਾਰੇ ਸੰਗਤ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਲੋਕਾਂ ਦੇ ਜਿੰਨੇ ਵੀ ਕੰਮ ਸੀ, ਬੜੀ ਤਨ ਤਨਦੇਹੀ ਨਾਲ ਕਰਦਾ ਸੀ। ਜੋ ਵੀ ਮਤਲਬ ਕਿ ਜਦ ਤੱਕ ਇਹ ਨਗਰ ਕੌਂਸਲ ਦੇ ਪ੍ਰਧਾਨ ਰਹੇ, ਬਹੁਤ ਹੀ ਮਤਲਬ ਨਹੀਂ ਕਿ ਸੇਵਾ ਭਾਵ ਸੀ। ਇਹਨਾਂ ਦੇ ਮਾਤਾ ਜੀ ਵੀ ਐਮ ਸੀ ਬਣੇ ਰਹੇ ਔਰ ਸਾਰਾ ਪਰਿਵਾਰ ਹੀ ਮਤਲਬ ਨਹੀਂ ਕਿ ਪਬਲਿਕ ਦੀ ਸੇਵਾ ਦੇ ਵਿੱਚ ਰੁੱਝਿਆ ਰਹਿੰਦਾ ਸੀ। ਔਰ ਅਸੀਂ ਆਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਘੜੀ ਰੂਹ ਨੂੰ ਅੱਜ ਬਰਸੀ ਤੇ ਯਾਦ ਕਰ ਰਹੇ ਹਾਂ, ਪਰਮਾਤਮਾ ਇਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਮਤਲਬ ਨਹੀਂ ਕਿ ਚੜ੍ਹਦੀ ਕਲਾ 'ਚ ਰੱਖੇ। ਇਹੀ ਸਾਡੀ ਦੁਆ ਹੈ, ਸਾਡੀ ਅਰਦਾਸ ਹੈ। ਚੰਗੇ ਜਿਹੜੇ ਲੋਕ ਨੇ, ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ, ਭੁੱਲਿਆ ਨਹੀਂ ਜਾਂਦਾ। ਇਹ ਇੱਕ ਐਸੀ ਸ਼ਖਸੀਅਤ ਸੀ ਜਿਹਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ।
ਬਰਸੀ ਹੈ ਔਰ ਇੱਕ ਇਲਾਕੇ ਦੀ ਇੱਕ ਬਹੁਤ ਵੱਡੀ ਸ਼ਾਨ ਸੀ ਸਾਡਾ ਯਾਰ, ਸਾਡਾ ਮਿੱਤਰ। ਔਰ ਬਹੁਤ ਹੀ ਮੈਂ ਕਹੂੰਗਾ ਕਿ ਯਾਰਾਂ ਦੋਸਤਾਂ ਨੂੰ ਤਾਂ ਜੋ ਨੁਕਸਾਨ ਹੋਇਆ, ਪਰਿਵਾਰ ਨੂੰ ਨੁਕਸਾਨ ਹੋਇਆ, ਇਸ ਸ਼ਖਸ ਦੇ ਜਾਣ ਨਾਲ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਇਹ ਬਹੁਤ ਹੀ ਸੁਲਝੇ ਹੋਏ ਔਰ ਬਹੁਤ ਹੀ ਮੈਂ ਕਹੂੰਗਾ ਇੰਟੈਲੀਜੈਂਟ ਇੱਕ ਇਨਸਾਨ ਸੀਗੇ ਸਾਡੇ ਮਿੱਤਰ। ਔਰ ਅੱਜ ਉਹਨਾਂ ਦੀ ਪਹਿਲੀ ਬਰਸੀ ਤੇ ਅਸੀਂ ਸਾਰੇ ਹੀ ਇੱਥੇ ਸਾਥੀ ਸਾਰੇ ਪਰਿਵਾਰ ਦੇ ਨਾਲ ਪਹਿਲਾਂ ਵੀ ਖੜ੍ਹੇ ਹਾਂ ਔਰ ਅੱਜ ਵੀ ਸਾਰੇ ਪਰਿਵਾਰ ਦੇ ਨਾਲ ਉਸੇ ਤਰ੍ਹਾਂ ਹੀ ਜਿਵੇਂ ਉਹ ਸਾਡੇ ਭਰਾ ਦੇ ਨਾਲ ਅਸੀਂ ਖੜ੍ਹੇ ਸੀਗੇ, ਉਸੇ ਤਰ੍ਹਾਂ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਬਿਲਕੁਲ ਨਾਲ ਸਾਂਝੀਵਾਲ ਹਾਂ, ਨਾਲ ਖੜ੍ਹੇ ਹਾਂ। ਔਰ ਪਰਮਾਤਮਾ ਅੱਗੇ ਬੇਨਤੀ ਹੈ, ਚਰਨਾਂ ਦੇ ਵਿੱਚ ਅਰਜ਼ੋਈਆਂ ਨੇ ਕਿ ਸਾਡੇ ਇਸ ਰੰਗਲੇ ਯਾਰ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਵਧੀਆ ਇੱਕ ਸਥਾਨ ਦੇ ਕੇ ਰੱਖੇ ਔਰ ਆਤਮਾ ਨੂੰ ਸ਼ਾਂਤੀ। ਇੰਨਾ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਦਾ ਜੋ ਅੱਜ ਸਾਡੇ ਇਸ ਯਾਰ ਦੇ ਬਰਸੀ ਤੇ ਹਾਜ਼ਰ ਹੋਈ ਹੈ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।